ਤਦ ਆਪਾਂ ਆਪਣਾ ਨਾਮ ਦੱਸੋ ਜੀ ਜਿਹੜੀ ਇੱਕ ਮੰਦ ਭਾਗੀ ਘਟਨਾ ਵਾਪਰੀ ਆ ਹਸ਼ਿਆਰਪੁਰ ਦੇ ਵਿੱਚ ਜਿਹੜਾ ਬੱਚਾ ਹੈ ਜੀ ਤੁਹਾਡੇ ਪਿੰਡ ਦਾ ਰਹਿਣ ਵਾਲਾ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਬਹੁਤ ਹੀ ਦੁਖਦਾਈ ਖੜੀ ਇੱਥੇ ਸਾਡੇ ਪਿੰਡ ਦੇ ਰੋਜ਼ਗਾਰ ਵਾਸਤੇ ਹਸ਼ਿਆਰਪੁਰ ਆਪਣੇ ਕੁਝ ਮਹੀਨਿਆਂ ਤੋਂ ਉੱਥੇ ਕੰਮ ਕਰ ਰਹੇ ਸੀ ਉੱਥੇ ਬੱਚੇ ਖੇਡਦੇ ਨੂੰ ਕੋਈ ਪ੍ਰਵਾਸੀ ਜਿਹੜਾ ਕੋਈ ਭਈਆ ਉੱਚਾ ਕੇ ਲਿਆ ਕੇ ਉਹਨੇ ਬਹੁਤ ਹੀ ਏਦਾਂ ਕਤਲ ਕਰ ਦਿੱਤਾ ਉਹਨੂੰ ਬਹੁਤ ਹੀ ਭੈੜਾ ਉਹਨੇ ਕੰਮ ਕੀਤਾ ਹੋਰ ਹੋਰ ਕੀ ਅੰਗ ਵੀ ਉਹਦੇ ਇਹੋ ਜਿਹੇ ਕਰਤੇ ਜਿਹੜੇ ਕਿ ਅਸੀਂ ਇੱਥੇ ਕਿਸੇ ਨੂੰ ਦਿਖਾ ਵੀ ਨਹੀਂ ਸਕੇ ਮੂੰਹ ਵੀ ਅਸੀਂ ਉਹਦਾ ਇੱਥੇ ਦਿਖਾ ਸਕੀ ਏਦਾਂ ਦੀ ਮਾੜੀ ਇਸ ਇਸ ਲੋਕਾਂ ਨੇ ਹਰਕਤ ਕੀਤੀ ਆ ਇਹ ਜਿਹੜੇ ਪਰਵਾਸੀ ਲੋਕ ਆ ਇਹਨਾਂ ਨੂੰ ਜਿਹੜਾ ਹੈਗਾ ਇਹਨਾਂ ਨੂੰ ਇਸ ਪੰਜਾਬ ਦੇ ਵਿੱਚੋਂ ਬਿਲਕੁਲ ਜੋ ਇਹਨਾਂ ਨੇ ਐਸੇ ਗੰਦ ਪਾ ਰੱਖਿਆ ਇਹਨਾਂ ਲੋਕਾਂ ਨੇ ਇੱਥੇ ਨਾ ਨਾ ਦੀ ਕੋਈ ਵੈਰੀਫਿਕੇਸ਼ਨ ਹੈ ਨਾ ਕੋਈ ਹੈ ਜਿੰਨੇ ਵੀ ਜਿਹੜੇ ਬਗੈਰ ਵੈਰੀਫਿਕੇਸ਼ਨ ਦੇ ਉਹ ਸਾਰੇ ਇਥੋਂ ਕੱਢ ਦੇਣੇ ਚਾਹੀਦੇ ਜਿੰਨੇ ਵੀ ਆਧਾਰ ਕਾਰਡ ਬਣਾਏ ਆ ਇਹ ਇਹਨਾਂ ਨੂੰ ਖਤਮ ਕਰ ਦੇਣਾ ਚਾਹੀਦਾ ਇਹ ਸਾਰਾ ਰਾਜਨੀਤੀ ਦਾ ਸਾਰਾ ਸਿਸਟਮ ਆ ਇੱਥੇ ਸਹੀ ਬੰਦੇ ਦਾ ਕੋਈ ਆਧਾਰ ਕਾਰਡ ਬਣਾਉਣ ਜਾਉ ਤਾਂ ਫਿਰ 100 ਜਿਹੜਾ ਲਾਉਣਾ ਪੈਂਦਾ ਇਹਨਾਂ ਦਾ ਉਸੇ ਹੀ ਵਕਤ ਬਣਾ ਕੇ ਇਹਨਾਂ ਦੇ ਹੱਥ 'ਚ ਫੜਾਉਂਦੇ ਆ ਇਹ ਸਾਰਾ ਜੋ ਵੋਟ ਦਾ ਸਾਰਾ ਸਿਸਟਮ ਇਹ ਆ ਇਹ ਅਸੀਂ ਇਸ ਸਰਕਾਰ ਨੂੰ ਵੀ ਅਪੀਲ ਕਰਦੇ ਆ ਇਹਨਾਂ 'ਚ ਨੱਥ ਪਾਏ ਸਾਡੇ ਤੋਂ ਖਾ ਕੇ ਸਾਨੂੰ ਡੇਲੇ ਖੜਦੇ ਸਾਨੂੰ ਕੁੱਟਣ ਲੱਗ ਪਏ ਆ ਇਹ ਲੋਕ ਇਹ ਜਿਹੜੇ ਹੈਗੇ ਇਹਨਾਂ ਦੇ ਜਿਹੜੇ ਹੁਣ ਜਿਹੜੇ ਇਹਨਾਂ ਦੇ ਜਾ ਕੇ ਕੋਈ ਹਿਮਾਚਲ 'ਚ ਅਸੀਂ ਕੋਈ ਇੱਕ ਮਰਲਾ ਨਹੀਂ ਲੈ ਸਕਦੇ ਇੱਥੇ ਆ ਕੇ ਇਹ ਇਹ ਜੋ ਮਰਜੀ ਇਹ ਜਿਹੜਾ ਇਹ ਇੱਥੇ ਖਰੀਦ ਕੇ ਥੈ ਇਨਾਂ ਨੇ ਕੋਠੀਆਂ ਪਾਈਆਂ ਇਦਾਂ ਦਾ ਇੱਥੇ ਮਾੜਾ ਹਾਲ ਕਰ ਰੱਖਿਆ ਇਹਨਾਂ ਲੋਕਾਂ ਨੇ ਇਹਨਾਂ ਨੂੰ ਲੋਕਾਂ ਨੂੰ ਨੱਥ ਪਾਉਣੀ ਚਾਹੀਦੀ ਆ ਔਰ ਇੱਥੇ ਜਿਹੜਾ ਕਿਉਂਕਿ ਇਹ ਬੱਚੇ ਨਾਲ ਜੋ ਕਨਾਉਣੀ ਹਰਕਤ ਕੀਤੀ ਆ ਇਹਨੂੰ ਅਨਸਾਫ਼ ਮਿਲਣਾ ਚਾਹੀਦਾ ਗਵਰਨਮੈਂਟ ਨੂੰ ਵੀ ਇਸ ਚੀਜ਼ ਲਈ ਇਹਨਾਂ ਨੂੰ ਬਹੁਤ ਜਿਹੜਾ ਵੱਧ ਤੋਂ ਵੱਧ ਇਹਨੂੰ ਮੁਆਵਜ਼ਾ ਦੇਣਾ ਚਾਹੀਦਾ ਇਹਨਾਂ ਦੇ ਕਿਉਂਕਿ ਇੱਕੋ ਇਹ ਹੀ ਵਿਚਾਰਾ ਉਹੀ ਕਮਾਉਣ ਵਾਲਾ ਸੀ ਧੀਆ ਪੁੱਤਾਂ ਲਈ ਆਪਾਂ ਇਹ ਪਾਲਦੇ ਆਂ ਵੀ ਸਾਡਾ ਵਿਰਧ ਹੋਿਆਂ ਦਾ ਸਾਡਾ ਸਹਾਰਾ ਬਣ ਗਏ ਉਹ ਜਿਹੜਾ ਸਹਾਰਾ ਦਾ ਸਾਰਾ ਇਹਨਾਂ ਨੇ ਤੈਸ ਸਨੇਹਤ ਕਰ ਦਿੱਤਾ ਅਸੀਂ ਇਹ ਫੀਲ ਕਰਦੇ ਆਂ ਕਿ ਇਹਨਾਂ ਸ਼ਬਦਾਂ ਦੇ ਵਿੱਚ ਸਖਤ ਨਿੰਦਾ ਕਰਦੇ ਆਂ ਅਸੀਂ ਜਿਹੜਾ ਇਹਨਾਂ ਨੇ ਕੀਤੀ ਇਹਨਾਂ ਤੇ ਸਖਤ ਤੋਂ ਸਖਤ ਇਹਨਾਂ ਤੇ ਕਾਰਵਾਈ ਕਰੇ ਜੇ ਇਹ ਕਾਰਵਾਈ ਕੋਈ ਪੁਲਿਸ ਨੇ ਠੀਕ ਨਹੀਂ ਕੀਤੀ ਤੇ ਇਹਦੀ ਜਿਹੜੀ ਜ਼ਿੰਮੇਵਾਰ ਪੁਲਿਸ ਅਤੇ ਸਰਕਾਰ ਹੋਊਗੀ ਇਹਦਾ ਭੁਗਤਣਾ ਪਊ ਇਸ ਕਰਕੇ ਇਸ ਪਰਿਵਾਰ ਦੇ ਨਾਲ ਅਸੀਂ ਇਹਨਾਂ ਦੇ ਨਾਲ ਖੜੇ ਹਾਂ ਹਰ ਇੱਕ ਦੁੱਖ ਦੇ ਵਿੱਚ ਹਰ ਇੱਕ ਸੁੱਖ ਦੇ ਵਿੱਚ ਇਹਨਾਂ ਦੇ ਨਾਲ ਖੜੇ ਹਾਂ ਸਰਦਾਰ ਜੀ ਦੇ ਉੱਤੇ ਪਹਿਲਾਂ ਵੀ ਉਹਦਾ ਕ੍ਰਾਈਮਨਲ ਬੈਕਗ੍ਰਾਉਂਡ ਹੈ ਜਿਹੜਾ ਪ੍ਰਵਾਸੀ 파ੜ ਹਾਂਜੀ ਇਹ ਮੈਨੂੰ ਪਤਾ ਇਹ ਲੱਗਾ ਕਿ ਉਹ ਪਹਿਲਾਂ ਵੀ ਉਹਨੇ ਇਹੋ ਜਿਹਾ ਕ੍ਰਾਈਮਨਲ ਕੀਤਾ ਹੈ ਕੋਈ ਬਲਾਤਕਾਰ ਕੀਤਾ ਸੀ ਉਹ 8-10 ਸਾਲ ਦੀ ਕੈਦ ਪਹਿਲਾਂ ਵੀ ਕੱਟ ਕੇ ਆਇਆ ਇਹੋ ਜਿਹੇ ਬੰਦਿਆਂ ਨੂੰ ਛੱਡ ਦੇ ਕਿਉਂ ਹੁਣ ਇਹਨੇ ਕਤਲ ਕਰਤਾ ਇਹਨਾਂ ਨੂੰ ਜਿਹੜਾ ਇਹਨਾਂ ਨੂੰ ਸਖਤ ਤੋਂ ਸਖਤ ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਜਮਾਨਤ ਨਹੀਂ ਹੋਣੀ ਚਾਹੀਦੀ ਇਹਦੀ